ਹਾਂਜੀ ਸਰ, ਕੀ ਨਾਂ ਜੀ ਆਪਣਾ?
ਪਿੰਦਰ ਕੁਮਾਰ ਰਸ਼ੀ ਜੀ।
ਕੀ ਮਾਮਲਾ ਕੀ ਸਰ, ਇੱਕ ਪਿੰਡ ਦੇ ਵਿੱਚ ਕਤਲ ਵੀ ਹੋਇਆ ਤੇ ਜਿਹੜੀਆਂ ਤੇ ਲੁੱਟ ਵੀ ਹੋਈ ਹੈ ਕੋਈ?
ਇਹ ਮੈਂ ਜੀ ਵਾਈਫ ਮੌਜੂਦਾ ਸਰਪੰਚ ਆ ਜੀ, ਸ਼੍ਰੀਮਤੀ ਬਲਵਿੰਦਰ ਕੌਰ, ਤੇ ਇਹ ਸਾਡੀ ਮਾਤਾ ਰਾਮਪਿਆ ਜੀ ਇੱਥੇ ਰਹਿੰਦੀ ਸੀਗੀ। ਮੇਰੇ ਬ੍ਰਦਰ ਬਾਹਰ ਆ ਪੁਰਤਗਾਲ ਵਿੱਚ, ਇੱਕ ਬ੍ਰਦਰ ਮੇਰਾ ਆਸਟ੍ਰੇਲੀਆ ਆ ਤੇ ਬਾਹਰ ਪੀਜੀ ਦਾ ਕੰਮ ਚੱਲਦਾ ਸੀਗਾ। ਮਾਤਾ ਕੋਲ ਪੈਸੇ ਪੂਸੇ ਵੀ ਲਿਆਈ ਸੀ ਕਢਾ ਕੇ ਕੱਲ ਪਰਸੋਂ, ਤੇ ਉਹ ਮਾਤਾ ਦਾ ਪਤਾ ਨਹੀਂ ਜੀ, ਅਸੀਂ ਸਵੇਰੇ ਸਾਨੂੰ ਦਸ ਤੋਂ ਸਾਢੇ ਕੁ ਦਸ ਵਜੇ ਮੇਰੇ ਬ੍ਰਦਰ ਦੀ ਕਾਲ ਆਈ ਆ ਕਿ ਕਹਿੰਦਾ ਮਾਤਾ ਫੋਨ ਨਹੀਂ ਚੱਕਦੀ ਮੇਰੇ ਬੇਟੇ ਨੂੰ, ਤੇ ਜਾ ਜਾ ਕੇ ਆਪਣੀ ਬੀਬੀ ਨਾਲ ਗੱਲ ਕਰਾ। ਜਦੋਂ ਉਹਨੇ ਆ ਕੇ, ਮੇਰਾ ਬੇਟਾ ਆਇਆ ਇੱਧਰ ਤੇ ਉਹਨੇ ਦੇਖਿਆ ਮਾਤਾ ਪਈ ਆ, ਉਹ ਡਰ ਗਿਆ ਤੇ ਉਹ ਬਾਹਰ ਨਿਕਲ ਗਿਆ ਦੇਖ ਕੇ, ਤੇ ਉਹਨੇ ਆਪਣੀ ਮੰਮੀ ਨੂੰ ਜਾ ਕੇ ਦੱਸਿਆ ਤੇ ਫਿਰ ਮੰਮੀ ਉਹਨਾਂ ਨੇ ਮੈਨੂੰ ਕਾਲ ਕੀਤਾ, ਕਹਿੰਦੇ ਕਿੱਥੇ ਆ ਤੂੰ? ਮੈਂ ਕਿਹਾ ਮੈਂ ਪਿੰਡ ਵਿੱਚ ਕੋਈ ਝਗੜਾ ਹੋਇਆ, ਮੈਂ ਉੱਧਰ ਆ। ਤੇ ਜਦੋਂ ਆ ਕੇ ਦੇਖਿਆ ਤੇ ਉਹਦੀ ਡੈਥ ਹੋ ਚੁੱਕੀ ਸੀਗੀ। ਤੇ ਅਸੀਂ ਕੋਈ ਇਹਨਾਂ ਦੇਖਿਆ ਨਹੀਂ, ਅਸੀਂ ਕਿਹਾ ਵੀ ਖਰਿਆ ਉਹ ਅਟੈਕ ਵਗੈਰਾ ਹੋ ਗਿਆ। ਉਹਦੇ ਮੂੰਹ ਚੋਂ ਖੂਨ ਮੂੰਹ ਚੋਂ ਖੂਨ ਹੁਣ ਵੀ ਜਾਂਦਾ ਪਿਆ ਸੀ। ਇੱਥੇ ਸੱਟ ਲੱਗੀ ਸੀ ਉਹਦੇ, ਪੰਜ ਛੇ ਮੁੰਦੀਆਂ ਪਾਈਆਂ ਸੀ, ਉਹ ਵੀ ਲਾਹੀਆਂ ਹੋਈਆਂ। ਜੋ ਘਰ ਵਿੱਚ ਸੋਨਾ ਸਾਨਾ ਪਿਆ ਸੀ, ਪੈਸਾ ਧੇਲਾ ਸੀ ਸਾਰਾ, ਅ, ਸਾਰਾ ਕੁਝ ਜਿੰਦੇ ਜੁੰਦੇ ਤੋੜੇ ਹੋਏ ਜੀ, ਪੇਟੀਆਂ ਦੇ, ਅਲਮਾਰੀਆਂ ਦੇ, ਸਾਰਾ ਕੁਝ।
ਤੇ ਕਿੰਨੀ ਕੁ ਉਮਰ ਆ ਭਾਜੀ ਇਹਨਾਂ ਦੀ?
ਹੈਗੀ ਕੋਈ ਸਤਾਹਠ ਕੁ ਸਾਲ ਦੀ।
ਕੋਈ ਸੀਸੀਟੀਵੀ ਵਗੈਰਾ ਕੈਮਰੇ ਹੈਗੇ ਲੱਗੇ ਕੋਲ ਦੁਆਲੇ?
ਕੈਮਰੇ ਤੇ ਥੋੜੇ ਦੂਰ ਆ ਜੀ ਲੱਗੇ ਹੋਏ ਹੈਗੇ ਆ, ਥੋੜੇ ਦੂਰ ਹੈਗੇ।
ਕੁਝ ਮਠਿਆਈ ਦੇ ਡੱਬੇ ਵਗੈਰਾ ਵੀ ਕਹਿੰਦੇ ਘਰ ਪਏ ਸੀਗੇ।
ਹਾਂ ਹਾਂਜੀ, ਉਹ ਜਿੱਥੇ ਮਾਤਾ ਮ- ਪਈ ਸੀਗੀ ਨਾ ਟੇਬਲ ਤੇ, ਡੈਥ ਹੋਈ ਪਈ ਆ, ਉੱਥੇ ਦੋ ਕੱਪ ਚਾਹ ਦੇ ਤੇ ਇੱਕ ਪਲੇਟ ਵਿੱਚ ਰਸਗੁੱਲੇ ਤੇ ਇੱਕ ਪਲੇਟ ਵਿੱਚ ਬਿਸਕੁਟ ਪਏ ਸੀ।
ਕੌਣ ਵਿਅਕਤੀ ਸੀਗੇ, ਪਤਾ ਲੱਗਾ ਇਹ?
ਨਹੀਂ, ਇਸ ਦਾ ਹਜੇ ਕੋਈ ਨਹੀਂ ਜੀ ਹੈਗਾ।
ਨਹੀਂ, ਜਿਸ ਹਿਸਾਬ ਨਾਲ ਚਾਹ ਵਗੈਰਾ ਬਣਾਈ ਹੈ ਘਰ ਵਾਲੇ, ਲੱਗਦਾ ਨਹੀਂ ਕੋਈ ਰਿਸ਼ਤੇਦਾਰ, ਕੋਈ ਖਾਸ ਬੰਦਾ ਆਇਆ ਹੋਊਗਾ ਘਰ ਦੇ ਵਿੱਚ?
ਹਾਂਜੀ, ਕੋਈ ਭੇਤੀ ਆ ਜੀ, ਕੋਈ ਖਾਸ ਬੰਦਾ ਆ, ਉਸ ਨੂੰ ਪਤਾ ਹੋਏਗਾ। ਜਿੱਥੇ ਜਿੱਥੇ ਸਾਡਾ ਸਮਾਨ ਪਿਆ, ਸੋ ਜੁਐਲਰੀ ਪਈ ਆ, ਜਿੱਥੇ ਪੈਸਾ ਪਿਆ, ਉਹੀ ਜਿੰਦੇ ਤੋੜੇ ਗਏ ਆ।
ਤੇ ਮਾਰ ਕੇ ਕਿੱਦਾਂ ਗਏ ਫਿਰ, ਇਹ ਪਤਾ ਲੱਗਾ ਕੁਝ?
ਇਹਦਾ ਮਾਰ ਕੇ ਜੀ, ਇਹਦੇ ਮੂੰਹ ਚੋਂ ਖੂਨ ਆਉਂਦਾ ਪਿਆ, ਤੇ ਗਲ ਤੇ ਨਿਸ਼ਾਨ ਵਾ, ਤੇ ਜਿੱਦਾਂ ਇੱਥੇ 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 ਉਹਦੇ ਲੱਗੀ ਹੋਆ ਸੱਟਾਂ ਜੀ।
ਹੂੰ।
ਚਾਹ ਦੇ ਕੱਪਾਂ ਨੂੰ ਦੇਖ ਕੇ ਕਿੰਨੇ ਕੁ ਵਿਅਕਤੀ ਸੀਗੇ ਇਹ ਲੱਗਦਾ ਤੁਹਾਨੂੰ?
ਨਹੀਂ, ਦੋ ਕੱਪ ਪਏ ਸੀ ਸਰ, ਦੋ ਕੱਪ ਪਏ ਸੀ, ਇੱਕ ਪਲੇਟ 'ਚ ਬਿਸਕੁਟ ਆ ਤੇ ਇੱਕ ਪਲੇਟ ਦੇ ਵਿੱਚ ਗਲਾ- ਰਸਗੁੱਲੇ ਪਏ ਆ, ਰਸਗੁੱਲੇ ਗੁਲਾਬ ਜਾਮੁਨ।
ਤੇ ਕਿੰਨੇ ਕੁ ਵਜੇ ਦੀ ਘਟਨਾ ਭਾਜੀ ਇਹ?
ਇਹ ਸਾਨੂੰ ਪਤਾ ਲੱਗਾ ਜੀ ਗਿਆਰਾਂ ਵਜੇ। ਹਾਂਜੀ।
ਠੀਕ ਹੈ। ਹਾਂਜੀ ਮਾਨ ਸਾਹਿਬ, ਕੀ ਮਾਮਲਾ ਜਿਹੜਾ ਇੱਕ ਤੁਸੀਂ ਹਰਦਾਸਪੁਰ ਪਿੰਡ ਪਹੁੰਚੇ ਆ ਜੀ?
ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਸਰਪੰਚ ਸਾਹਿਬ ਆ, ਉਹਨਾਂ ਦੇ ਮਾਤਾ ਜੀ ਜਿਹੜੇ ਆ, ਉਹਨਾਂ ਦਾ ਰਾਤੀ ਇੱਥੇ ਮਰਡਰ ਹੋਇਆ ਔਰ ਲੁੱਟ ਖੋਹ ਵੀ ਹੋਈ ਆ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਸਾਡੇ ਭਾਜਪਾ ਵਾਲਿਆਂ ਦੇ ਉੱਤੇ ਹਮਲੇ ਹੋ ਰਹੇ ਆ, ਇਹ ਬਹੁਤ ਨਿੰਦਣਯੋਗ ਆ। ਪਿੱਛੇ ਜਿਹੇ ਚਾਹੇ ਕਾਲੀਆ ਸਾਹਿਬ ਤੇ ਹੋਇਆ, ਚਾਹੇ ਹੋਰ ਹਮਲੇ ਹੋਏ ਆ, ਇਹਨਾਂ ਨੂੰ ਗੰਭੀਰਤਾ ਨਾਲ ਜਾਂਚ ਕਰਨ ਦੀ ਲੋੜ ਆ। ਔਰ ਕਿਤੇ ਨਾ ਕਿਤੇ ਮੈਂ ਪੁਲਿਸ ਦੀ ਸਮਝਦਾ ਵੀ ਨਲਾਇਕੀਆਂ ਵੀ ਆ, ਵੀ ਸਰਕਾਰ ਦੇ ਹਿੱਤ ਦੇ ਵਿੱਚ ਜ਼ਿਆਦਾ ਕੰਮ ਕਰਦੇ ਆ, ਦੂਜਿਆਂ ਲਈ ਘੱਟ ਕੰਮ ਕਰਦੇ ਆ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਬਾਕੀ ਸਰਪੰਚ ਸਾਹਿਬ ਦੇ ਨਾਲ ਆ ਅਸੀਂ, ਪਾਰਟੀ ਸਾਰੀ ਇਹਨਾਂ ਨਾਲ ਆ, ਤੇ ਜਿੱਦਾਂ ਦਾ ਵੀ ਸਾਨੂੰ ਹੁਕਮ ਲਾਉਣਗੇ ਇਸ ਇਨਸਾਫ ਤੱਕ ਅਸੀਂ ਇਹਨਾਂ ਨਾਲ ਆ, ਜਿੱਦਾਂ ਵੀ ਇਹ ਕਹਿਣਗੇ।
ਹਮਲਿਆਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਪ੍ਰਸ਼ਾਸਨ ਨੂੰ ਅਲਰਟ ਰਹਿਣਾ ਚਾਹੀਦਾ। ਪ੍ਰਸ਼ਾਸਨ ਜਿਹੜਾ ਆ, ਉਹ ਸ- ਕੇਵਲ ਤੇ ਕੇਵਲ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਨੂੰ ਚਾਹਾਂ ਪਿਆਉਣ ਤੱਕ ਸੀਮਿਤ ਹੋਇਆ ਆ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਕ੍ਰਾਈਮ ਆ ਜਾਂ ਹੋਰ ਆ, ਉਹਨਾਂ ਪਾਸੇ ਧਿਆਨ ਘੱਟ ਆ, ਲੇਕਿਨ ਜਿਹੜੀ ਸਰਕਾਰ ਆ, ਉਹਨਾਂ ਦੇ ਨੁਮਾਇੰਦਿਆਂ ਦੀ ਸੇਵਾ ਕਰਨ ਦੇ ਵਿੱਚ ਜ਼ਿਆਦਾ ਇਹਨਾਂ ਦਾ ਧਿਆਨ ਰਹਿੰਦਾ।
ਠੀਕ ਹੈ।